ਸਤਿ ਸ਼੍ਰੀ ਅਕਾਲ। ਤੇ ਆਲਟੋ ਕਾਰ ਦਾ ਜਿਹੜਾ ਮੁਕਾਬਲਾ ਸੀ ਰਕਣਾ ਬੇਟ ਦਾ, ਉਹ ਖਤਮ ਹੋ ਗਿਆ। ਬਰਾਬਰ ਮੁਕਾਬਲਾ ਹੋਇਆ ਧਰਮਿੰਦਰਕੋਹਾਲੀ ਤੇ Jassa patti ਦਾ। ਬਹੁਤ ਹੀ ਇੰਟਰਸਟਡ ਕੁਸ਼ਤੀ ਸੀ। ਧਰਮਿੰਦਰਕੋਹਾਲੀ ਨੇ ਕਈ ਵਾਰ ਦਾਅ ਲਾਇਆ, Jassa patti ਨੇ ਕਈ ਵਾਰ ਦਾਅ ਲਾਇਆ, ਤਲਖੀ ਵੀ ਹੋਈ ਆ। ਧਰਮਿੰਦਰ, ਕਿੱਦਾਂ ਦਾ ਰਿਹਾ ਮੁਕਾਬਲਾ?
ਮੁਕਾਬਲਾ ਜੀ ਬਹੁਤ ਵਧੀਆ ਰਿਹਾ। ਜਿਹੜੀ ਕੁਸ਼ਤੀ ਆ ਉਹ ਫਾਸਟ ਵੀ ਬੜੀ ਚੱਲੀ ਆ ਤੇ ਇਹ ਕੁਸ਼ਤੀ ਦਾ ਲੋਕਾਂ 'ਚ ਜਿੱਦਾਂ ਵੀ ਰੁਝਾਨ ਵੀ ਬੜਾ ਵਾ ਵੀ ਇਹ ਕੁਸ਼ਤੀ ਲਈ, ਤੇ ਉਸ ਹਿਸਾਬ ਨਾਲ ਕੁਸ਼ਤੀ ਬਹੁਤ ਵਧੀਆ ਹੋਈ, ਫੜ ਨਿਕਲ ਬਹੁਤ ਹੋਈ, ਜ਼ੋਰ ਬਹੁਤ ਲੱਗਾ।
ਇੱਕ ਵਾਰ ਤਲਖੀ ਵੀ ਹੋਈ ਕੁਸ਼ਤੀ 'ਚ, ਉਹ ਕੀ ਗੱਲ ਹੋ ਗਈ ਸੀ?
ਉਹ ਕੀ ਹੁੰਦਾ ਵੀ ਗਰਮ ਹੋਈਦਾ ਵਾ ਦੋਵੇਂ ਹਨਾ, ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ, ਉਹ ਇੰਨਾ ਕੁ ਚੱਲਦਾ ਰਹਿੰਦਾ ਭਲਵਾਨਾਂ 'ਚ, ਕੋਈ ਗੱਲ ਨਹੀਂ। ਹਾਂ।
ਤੇ ਇਹ ਤੋਂ ਪਹਿਲਾਂ ਵੀ ਅ, Jassa patti ਨਾਲ ਕੁਸ਼ਤੀ ਸੀ ਤੁਹਾਡੀ, ਉਹਦਾ ਮੁਕਾਬਲਾ ਕੀ ਰਿਹਾ?
ਕਈ ਕੁਸ਼ਤੀਆਂ ਹੋਈਆਂ ਅੱਗੇ ਵੀ, ਜਿੱਦਾਂ ਵੀ ਸਾਡੇ ਤੋਂ ਜੱਸਾ ਸੀਨੀਅਰ ਪਹਿਲਵਾਨ ਆ, ਵੱਡਾ ਪਹਿਲਵਾਨ ਆ, ਤੇ ਕਾਫੀ ਕੁਸ਼ਤੀਆਂ ਹੁੰਦੀਆਂ ਰਹੀਆਂ ਜਿਹਦੇ ਵਿੱਚ ਕਈ ਥਾਂ ਜੱਸਾ ਪਹਿਲਵਾਨ ਵੀ ਜੇਤੂ ਰਿਹਾ, ਮੈਂ ਵੀ ਕਿਤੇ ਜੇਤੂ ਰਿਹਾ, ਬਰਾਬਰ ਵੀ ਹੋਈਆਂ ਵਾ। ਅੱਜ ਵਾਲੀ ਕੁਸ਼ਤੀ ਜਿਹੜੀ ਇਹ ਬਹੁਤ ਵਧੀਆ ਕੁਸ਼ਤੀ ਸੀ, ਲੋਕਾਂ ਨੂੰ ਬਹੁਤ ਇੰਤਜ਼ਾਰ ਸੀ, ਉਸ ਹਿਸਾਬ ਨਾਲ ਬਹੁਤ ਵਧੀਆ ਹੋਈ।
ਬਹੁਤ ਇੰਤਜ਼ਾਰ ਸੀਗਾ। ਇਸ ਤੋਂ ਇਲਾਵਾ ਕਿਸ ਪਹਿਲਵਾਨ ਆ ਜਿਹੜੇ ਮਹਾਰਾਸ਼ਟਰ ਤੋਂ ਪਹਿਲਵਾਨ ਆਉਂਦੇ, ਉਹਨਾਂ ਨਾਲ ਕਿਹੜਾ ਪਹਿਲਵਾਨ ਤੁਹਾਨੂੰ ਲੱਗਦਾ ਕਿ ਤੁਹਾਡੀ ਟੱਕਰ ਦਾ ਹੈ, ਤੁਸੀਂ ਟੱਕਰ ਦਿੰਦੇ ਉਹਨੂੰ?
ਸਾਰੇ ਹੀ ਵਧੀਆ ਪਹਿਲਵਾਨ ਆ ਇਸ ਵਕਤ ਜ਼ਿਆਦਾ, ਜਿੱਦਾਂ ਸਿਕੰਦਰ ਸ਼ੇਖ ਹੈ ਮਹਾਰਾਸ਼ਟਰ ਵਾਲਾ, ਮਹਿੰਦਰ ਗਾਇਕਵਾੜ ਆ, ਉਹਨਾਂ ਨਾਲ ਕੁਸ਼ਤੀਆਂ ਹੁੰਦੀਆਂ ਰਹਿੰਦੀਆਂ। ਜਿੱਦਾਂ ਥੋੜ੍ਹੇ ਦਿਨ ਹੀ ਪਹਿਲਾਂ ਸਿਕੰਦਰ ਸ਼ੇਖ ਨਾਲ ਵੀ ਮੇਰੀ ਕੁਸ਼ਤੀ ਜੰਮੂ ਬਰਾਬਰ ਹੋਈ ਆ, ਹੁਣ ਗਾਂਹ ਮਹਿੰਦਰ ਨਾਲ ਵੀ ਹੈਗੀਆਂ ਵਾ। ਹਾਂ, ਉਹ ਵੀ ਵਧੀਆ ਪਹਿਲਵਾਨ ਹੈ। ਕੁਸ਼ਤੀਆਂ ਹੁਣ ਸੀਜ਼ਨ ਸਟਾਰਟ ਹੈ, ਸਾਰਿਆਂ ਨਾਲ ਵੇਖਣ ਨੂੰ ਮਿਲਣਗੀਆਂ।
ਸਾਰਿਆਂ ਨਾਲ ਕੁਸ਼ਤੀ ਇਹ ਸੀਗੀਆਂ ਧਰਮਿੰਦਰਕੋਹਾਲੀ। ਜਿਹੜੀ ਅਲਟੋ ਕਾਰ ਦਾ ਮੁਕਾਬਲਾ ਸੀਗਾ ਉਹ ਬਰਾਬਰ ਰਿਹਾ। ਮੁਕਾਬਲਾ ਸੀਗਾ Jassa patti ਨਾਲ ਤੇ ਧਰਮਿੰਦਰਕੋਹਾਲੀ ਨਾਲ ਜਿਹੜੀ ਇਹ ਕੁਸ਼ਤੀ ਸੀਗੀ ਬਰਾਬਰ ਰਹੀ ਹੈ ਤੇ ਦੋਹਾਂ ਨੂੰ ਬਰਾਬਰ ਨਾਮ। ਧੰਨਵਾਦ ਜੀ। ਇਹ ਸੀਗੇ ਵਿਦੇਸ਼ ਦੇ ਜਿਨ੍ਹਾਂ ਨੇ ਮੋਟਰਸਾਈਕਲ ਜਿੱਤਿਆ, ਅਹ ਕਿਉਂਕਿ ਪੰਜਾਬੀ ਹਿੰਦੀ ਇਹਨਾਂ ਨੂੰ ਸਮਝ ਨਹੀਂ ਲੱਗਦੀ, ਇੰਗਲਿਸ਼ ਲੱਗਦੀ ਹੈ। ਤੇ ਇਹ ਮੁਕਾਬਲਾ ਵੀ ਬੜਾ ਇੰਟਰਸਟਡ ਹੋਇਆ ਤੇ ਅੱਜ ਰਕਣਾ ਬੇਟ ਦੇ ਦੰਗਲ ਦੀ ਮੈਂ ਗੱਲ ਕਰਦਾ।